ਦੋਸਤੋ, ਜਿਸ ਆਦਮੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ, ਸਕਸੈਸ, ਤਰੱਕੀ ਹਾਸਲ ਕਰਨੀ ਹੁੰਦੀ ਹੈ, ਉਸ ਨੂੰ ਚਾਹੇ ਕਿਹੋ ਜਿਹੀ ਮਰਜ਼ੀ ਸਥਿਤੀ ਦੇ ਵਿੱਚ ਗੁਜ਼ਰਨਾ ਪਵੇ, ਉਸ ਨੇ ਇਹ ਮੁਕਾਮ ਪਾ ਹੀ ਲੈਣਾ ਹੁੰਦਾ ਹੈ। ਚਾਹੇ ਉਸ ਨੂੰ ਘਰੋਂ ਕਿਸੇ ਵੀ ਤਰ੍ਹਾਂ ਦੀਆਂ ਸਹੂਲਤਾਂ ਨਾ ਮਿਲਦੀਆਂ ਹੋਣ, ਉਸ ਨੂੰ ਕੋਈ ਪੜ੍ਹਨ ਵਾਸਤੇ ਕਿਤਾਬਾਂ ਦੀ ਜ਼ਰੂਰਤ ਹੈ, ਉਹ ਵੀ ਨਾ ਮਿਲਦੀਆਂ ਹੋਣ, ਘਰ ਚਾਹੇ ਉਸ ਨੂੰ ਪੜ੍ਹਨ ਵਾਸਤੇ ਕੋਈ ਲਾਈਟ ਦਾ ਵੀ ਪ੍ਰਬੰਧ ਨਾ ਹੋਵੇ, ਤਾਂ ਵੀ ਉਸਨੇ ਤਰੱਕੀ ਹਾਸਲ ਕਰ ਲੈਣੀ ਹੈ। ਚਾਹੇ ਉਸਨੂੰ ਖੰਭੇ ਦੇ ਥੱਲੇ ਰੋਸ਼ਨੀ ਦੇ ਵਿੱਚ ਪੜ੍ਹਨਾ ਪਵੇ, ਚਾਹੇ ਦੀਵੇ ਦੀ ਲਾਈਟ ਦੇ ਵਿੱਚ ਪੜ੍ਹਨਾ ਪਵੇ, ਕਿਉਂਕਿ ਉਸਨੇ ਕਾਮਯਾਬੀ ਹਾਸਲ ਕਰਨੀ ਹੁੰਦੀ ਹੈ, ਕਿਉਂਕਿ ਉਸਦਾ ਜਿਹੜਾ ਇਰਾਦਾ ਹੀ ਬੜਾ ਮਜ਼ਬੂਤ ਹੁੰਦਾ ਕਿ ਮੈਂ ਕੋਈ ਨਾ ਕੋਈ ਆਪਦੇ ਜੀਵਨ ਨੂੰ ਤਰੱਕੀ ਹਾਸਲ ਕਰਨੀ ਹੈ। ਅਤੇ ਕੁਝ ਆਦਮੀ ਆਪਾਂ ਇਸ ਤਰ੍ਹਾਂ ਦੇ ਵੀ ਦੇਖਦੇ ਹਾਂ, ਉਹਨਾਂ ਨੂੰ ਚਾਹੇ ਕਿੰਨੀ ਮਰਜ਼ੀ ਸਹੂਲਤ ਦੇ ਦਿਓ, ਚਾਹੇ ਉਸਨੂੰ ਚੰਗੇ ਸਕੂਲਾਂ 'ਚ ਪਾ ਦਿਓ, ਚੰਗੇ ਕੱਪੜੇ ਸਮਾ ਦਿਓ, ਠੀਕ ਹੈ, ਉਹਨਾਂ ਨੇ ਅਵਾਰਾਗਰਦੀ ਕਰਨੀ ਹੁੰਦੀ ਹੈ। ਉਹਨਾਂ ਦੇ ਜੀਵਨ ਦੇ ਵਿੱਚ ਕੋਈ ਜਿੱਤ ਪ੍ਰਾਪਤ ਨਹੀਂ ਕਰਨੀ ਹੁੰਦੀ, ਕੋਈ ਤਰੱਕੀ ਹਾਸਲ ਨਹੀਂ ਕਰਨੀ ਹੁੰਦੀ। ਅਤੇ ਇਹੀ ਅੱਜ ਦੋਸਤੋ ਇੱਕ ਐਗਜ਼ਾਮਪਲ ਆਪਾਂ ਨੂੰ ਸਿੱਖਣ ਨੂੰ ਮਿਲਦੀ ਹੈ ਇਸ ਦਰਖਤ ਤੋਂ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਦਰਖਤ ਨੇ ਆਪਣਾ ਜਿਹੜਾ ਜੀਵਨ ਨੂੰ ਤਿਆਗਤਾ ਸੀ, ਉਹ ਸੁੱਕ ਗਿਆ ਸੀਗਾ ਅਤੇ ਉਹਦੇ ਵਿੱਚ ਇੱਕ ਪਿੱਪਲ ਦਾ ਪੇੜ ਹੈ ਜਿਹੜਾ, ਉਸਨੇ ਆਪਣੀ ਜਗ੍ਹਾ ਬਣਾ ਲਈ ਅਤੇ ਉਹ ਅੱਜ ਹਰਾ ਭਰਾ ਹੋ ਗਿਆ। ਉਸ ਨੂੰ ਇੱਕ ਸਹਾਰੇ ਦੀ ਜ਼ਰੂਰਤ ਸੀਗੀ, ਉਸ ਨੇ ਇੱਕ ਸੁੱਕੇ ਪ ਦਰਖਤ ਤੋਂ ਜਿਹੜਾ ਸਹਾਰਾ ਲਿਆ ਅਤੇ ਅੱਜ ਉਹ ਬਿਲਕੁਲ ਹਰਾ ਭਰਾ ਚੱਲ ਰਿਹਾ ਅਤੇ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਕਰਕੇ ਦੋਸਤੋ, ਕਿਸੇ ਦੇ ਸਹਾਰਾ ਨਾ ਲਿਆ ਕਰੋ, ਆਪਦੀ ਕਾਮਯਾਬੀ ਜਿਹੜੀ ਖੁਦ ਹਾਸਲ ਕਰਿਆ ਕਰੋ, ਕਿਸੇ 'ਤੇ ਡਿਪੈਂਡ ਨਹੀਂ ਹੋਣਾ ਚਾਹੀਦਾ। ਅਤੇ ਆਪਾਂ ਨੂੰ ਇਹੀ ਇਹ ਸਿੱਖਣ ਨੂੰ ਮਿਲਦਾ ਇਸ ਪੇੜ ਤੋਂ। ਜੀਵਨ ਦੇ ਵਿੱਚ ਜੇ ਕਾਮਯਾਬ ਹੋਣਾ ਤਾਂ ਆਪਾਂ ਕਿਵੇਂ ਕਾਮਯਾਬ ਹੋ ਸਕਦੇ ਹਾਂ। ਅਤੇ ਮੈਨੂੰ ਅੱਜ ਇਹ ਬੜਾ ਵਧੀਆ ਲੱਗਿਆ ਇਹ ਦੇਖ ਕੇ ਯਾਰ, ਮੈਂ ਸੋਚਿਆ ਵੀ ਇੱਕ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂ ਤਾਂ ਕਿ ਆਪਾਂ ਨੂੰ ਕੁਛ ਨਾ ਕੁਛ ਜੀਵਨ ਦੇ ਵਿੱਚ ਸਿੱਖਣ ਨੂੰ ਮਿਲੇ। Thank you ਦੋਸਤੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ, ਹਮੇਸ਼ਾ ਉਚਾਈਆਂ ਵੱਲ ਹੀ ਦੇਖਣਾ ਚਾਹੀਦਾ। ਜੇ ਤੁਸੀਂ ਨੀਵਾਂ ਦੇਖੋਗੇ, ਤੁਸੀਂ ਕਦੇ ਵੀ ਸਕਸੈਸ ਨਹੀਂ ਹੋ ਸਕਦੇ। ਧੰਨਵਾਦ ਸਾਰਿਆਂ ਦਾ, thank you.